ਕਿਸਾਨ ਵੀਰੋ, ਤੁਸੀਂ ਅਕਸਰ ਹੀ ਮੇਰੇ ਮੂੰਹੋਂ ਇਹ ਗੱਲ ਵਾਰ-ਵਾਰ ਤੇ ਲਗਾਤਾਰ ਸੁਣਦੇ ਹੋ ਕਿ ਸੰਘਣਾ ਝੋਨਾ, ਸੰਘਣੀ ਫਸਲ ਕੀੜਿਆਂ ਅਤੇ ਬਿਮਾਰੀਆਂ ਨੂੰ ਸੱਦਾ ਦੇ ਕੇ ਬੁਲਾਉਂਦੀ ਹੈ। ਜਿੱਥੇ ਝੋਨਾ ਸੰਘਣਾ ਲੱਗਿਆ ਹੋਊਗਾ, ਉੱਥੇ ਫਸਲ ਦੇ ਉੱਤੇ ਕੀੜਿਆਂ ਦਾ ਵੀ ਅਟੈਕ ਹੋਊਗਾ ਤੇ ਬਿਮਾਰੀਆਂ ਦਾ ਵੀ ਅਟੈਕ ਹੋਊਗਾ। ਹੁਣ ਇਹੀ ਚੀਜ਼ ਮੈਂ ਤੁਹਾਨੂੰ ਪ੍ਰਤੱਖ ਰੂਪ 'ਚ ਸਬੂਤਾਂ ਸਮੇਤ ਦਿਖਾਉਣ ਦੀ ਖਾਤਰ ਇਸ ਖੇਤ ਦੇ ਵਿੱਚ ਖੜਿਆ। ਇਹ ਵੀ ਹੈਗਾ PR 126, ਇਹ ਸਿੱਧੀ ਬਿਜਾਈ ਤਹਿਤ ਬੀਜਿਆ ਗਿਆ ਤੇ ਜਿਹੜਾ ਤੁਸੀਂ ਆਪਣੀ ਸਕਰੀਨ ਤੇ ਦੂਜੀ ਸਾਈਡ ਦੇਖ ਰਹੇ ਹੋ, ਉਹ ਵੀ PR 126 ਹੈ। ਇਹ ਜਿਹੜਾ ਹੈਗਾ ਟਰਾਂਸਪਲਾਂਟ ਕੀਤਾ ਗਿਆ। ਹੁਣ ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਹਾਂ ਤਾਂ 8 ਕਿਲੋ ਬੀਜ ਦੇ ਹਿਸਾਬ ਨਾਲ ਸਿੱਧੀ ਬਿਜਾਈ ਹੋ ਗਈ, ਤਾਂ ਇੰਨਾ ਜ਼ਿਆਦਾ ਬੀਜ ਤੇ 8-8 ਇੰਚ ਤੇ ਓਰਾ, ਇਹ ਹੋ ਗਿਆ ਝੋਨਾ ਪੂਰਾ ਹੀ ਸੰਘਣਾ। ਤੇ ਉਧਰ ਜਿਹੜਾ ਟਰਾਂਸਪਲਾਂਟ ਕੀਤਾ ਹੋਇਆ PR 126, ਉਹ ਬਾਈ ਜੀ ਫੁੱਟ ਫੁੱਟ ਤੇ ਬੂਟਾ, ਪ੍ਰਵਾਸੀ ਮਜ਼ਦੂਰਾਂ ਦੀ ਲੇਬਰ ਨੇ ਉਹ ਝੋਨਾ ਲਾਇਆ ਤੇ ਉਹ ਲਾਇਆ ਬੀਜੇ ਹੋਏ 126 ਨੂੰ ਵਾਹ ਕੇ ਆ, ਤੇ ਪਨੀਰੀ ਵੀ ਉਦੋਂ ਮਿਲੀ ਸੀ ਪੱਕੀ ਹੋਈ, 42-43 ਦਿਨਾਂ ਦੀ ਪਨੀਰੀ ਮਿਲੀ ਸੀ। ਪਨੀਰੀ ਨੂੰ ਪਹਿਲਾਂ ਉੱਤੋਂ ਵੱਢਿਆ ਗਿਆ ਗਿੱਠ ਗਿੱਠ ਤੇ ਉਦੋਂ ਬਾਅਦ ਉਹਨੂੰ ਝੋਨੇ ਨੂੰ ਉੱਥੇ ਲਾ ਦਿੱਤਾ ਗਿਆ। 5 ਗੱਟੇ ਯੂਰੀਆ ਇਹਦੇ 'ਚ ਪਿਆ, ਕਿਉਂਕਿ ਇਹ ਤੁਰਦਾ ਨਹੀਂ ਪਿਆ ਸੀ, ਤੇ 5 ਹੀ ਉਹਦੇ 'ਚ ਪਿਆ ਕਿਉਂਕਿ ਉਹਦੀ ਪਨੀਰੀ ਵੱਡੀ ਉਮਰ ਦੀ ਲੱਗੀ ਸੀ। ਫਰਕ ਸਿਰਫ ਇੰਨਾ ਕਿ ਉਹ ਵਿਰਲਾ ਲੱਗਿਆ ਹੋਇਆ ਤੇ ਇਹ ਸੰਘਣਾ ਬੀਜਿਆ ਹੋਇਆ। ਇਹਦੇ ਵਿੱਚ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਪੱਤਾ ਲਪੇਟ ਸੁੰਡੀ ਦਾ ਅਟੈਕ ਹੋਇਆ। ਪੂਰੇ ਖੇਤ ਦੇ ਵਿੱਚ ਜਿੱਥੋਂ ਤੱਕ ਤੁਸੀਂ ਜਾਓਗੇ, ਤੁਹਾਨੂੰ ਪੱਤਾ ਲਪੇਟ ਸੁੰਡੀ ਦੇ ਨੁਕਸਾਨੇ ਹੋਏ ਪੱਤੇ ਐ ਪ੍ਰਤੱਖ ਰੂਪ 'ਚ ਨਜ਼ਰ ਆ ਰਹੇ ਆ। ਤੇ ਉਧਰ ਇਸ ਤਰ੍ਹਾਂ ਦਾ ਅਟੈਕ ਹੋਣਾ ਤਾਂ ਦੂਰ ਦੀ ਗੱਲ ਹੈ, ਆਮਦ ਵੀ ਮਾਮੂਲੀ ਜਿਹੀ ਹੋਈ ਹੈ। ਉਹ ਝੋਨਾ ਪੂਰਾ ਸਾਫ਼ ਪਿਆ।
ਪੂਰਾ ਸਾਫ਼ ਪਿਆ।
PR 126 ਉਹ ਹੈ, PR 126 ਇਹ ਹੈ। ਇਹ ਸੰਘਣਾ ਲੱਗਿਆ, ਇਹਦੇ 'ਚ ਪੱਤਾ ਲਪੇਟ ਨੇ ਆਪਣਾ ਰੰਗ ਦਿਖਾਇਆ। ਉਹ ਵਿਰਲਾ ਲੱਗਿਆ, 5 ਗੱਟੇ ਯੂਰੀਆ ਪੈਣ ਦੇ ਬਾਵਜੂਦ ਉਹਦੇ 'ਚ ਅਟੈਕ ਨਹੀਂ ਹੋਇਆ ਤੇ ਇਹਦੇ 'ਚ ਵੀ 5 ਹੀ ਪਏ ਆ, ਇਹਦੇ 'ਚ ਅਟੈਕ ਹੋਇਆ। ਤਾਂ ਫਰਕ ਕਾਹਦਾ? ਸੰਘਣੇ ਦਾ। ਸੰਘਣੀ ਫਸਲ ਬੀਜੋਗੇ ਜਾਂ ਲਾਓਗੇ, ਨੁਕਸਾਨ ਹੀ ਉਠਾਓਗੇ ਤੇ ਨੁਕਸਾਨ ਹੀ ਉਠਾਉਂਦੇ ਤੁਸੀਂ ਆ ਰਹੇ ਹੋ ਪਿਛਲੇ 40-45 ਸਾਲਾਂ ਤੋਂ।
ਤੇ ਇੱਕ ਭੁਲੇਖਾ ਹੋਰ ਆ ਕਿਸਾਨਾਂ ਦੇ ਦਿਮਾਗ 'ਚ, ਸੁਣੀ ਸੁਣਾਈ ਗੱਲ ਤੇ ਅਮਲ ਕਰਦੇ ਆ। ਆਖੇ ਜੀ PR 126 ਤਾਂ ਬੂਝਾ ਘੱਟ ਮਾਰਦਾ, ਇਹਨੂੰ ਸੰਘਣਾ ਲਾਓ। ਆਹ ਫੁੱਟ ਫੁੱਟ ਤੇ ਲਾਇਆ, 42 ਦਿਨਾਂ ਦੀ ਪਨੀਰੀ ਹੈ ਤੇ ਇਹਦਾ ਬੂਝਾ ਦੇਖੋ ਤੁਸੀਂ। ਤੇ ਜੇ ਇਹ 20-25 ਦਿਨਾਂ ਦੀ ਪਨੀਰੀ ਲਾਈ ਹੁੰਦੀ ਤੇ ਇਹਦਾ ਬੂਝਾ ਕਿੱਥੇ ਪਹੁੰਚਣਾ ਸੀ? ਸੋਚੋ, ਆਪਣੇ ਦਿਮਾਗ ਤੋਂ ਕੰਮ ਲਓ, ਆਪ ਤਜਰਬੇ ਕਰੋ। ਤੁਹਾਨੂੰ ਵੀ ਰੱਬ ਨੇ ਬੁੱਧੀ ਦਿੱਤੀ ਆ ਖੋਪੜ ਦੇ ਵਿੱਚ, ਇਹ ਵਰਤਣ ਵਾਸਤੇ ਦਿੱਤੀ ਆ, ਨਾ ਕਿ ਇਹਨੂੰ ਤਾਲਾ ਲਾ ਕੇ ਰੱਖਣ ਵਾਸਤੇ ਦਿੱਤੀ ਹੈ। ਆਪਣਾ ਕੰਮ ਆ ਤੁਹਾਨੂੰ ਸਬੂਤਾਂ ਸਮੇਤ ਫਰਕ ਦਿਖਾਉਣਾ। ਜਿਹੜੇ ਜਿਹੜੇ ਸਾਡੀ ਗੱਲ ਨੂੰ ਸੁਣਨ ਤੋਂ ਬਾਅਦ ਉਹਦੇ ਤੇ ਅਮਲ ਕਰਨਗੇ, ਉਹਨਾਂ ਨੂੰ ਫਾਇਦਾ ਹੋਊਗਾ ਤੇ ਬਾਕੀਆਂ ਨੂੰ ਨੁਕਸਾਨ ਹੀ ਹੁੰਦਾ ਆ ਰਿਹਾ ਤੇ ਹੁੰਦਾ ਰਹੂਗਾ। ਤੁਹਾਡੇ ਆਰਥਿਕ ਨੁਕਸਾਨ ਨਾਲੋਂ ਵੱਡਾ ਨੁਕਸਾਨ ਹੋ ਰਿਹਾ ਤੁਹਾਡੀ ਅਗਿਆਨਤਾ ਦਾ, ਤੁਹਾਡੀ ਜ਼ਮੀਨ ਦੀ ਸਿਹਤ ਨੂੰ। ਤੁਸੀਂ ਜ਼ਮੀਨ ਦੀ ਸਿਹਤ ਦੀ ਐਸੀ ਤੈਸੀ ਫੇਰ ਰਹੇ ਹੋ, ਦਾਣੇਦਾਰ ਜ਼ਹਿਰਾਂ ਪਾ ਕੇ, ਕਲੋਰੋਪੈਰੀਫਾਸ ਵਗੈਰਾ ਪਾ ਪਾ ਕੇ, ਫਸਲਾਂ ਦੇ ਉੱਤੇ ਸਪਰੇਆਂ ਕਰ ਕਰਕੇ, ਤੇ ਨਾਲ ਹੀ ਹਵਾ, ਪਾਣੀ, ਮਿੱਟੀ ਦੇ ਵਿੱਚ, ਵਾਤਾਵਰਣ ਦੇ ਵਿੱਚ ਤੁਸੀਂ ਮਣਾ ਮੂੰਹੀ ਜ਼ਹਿਰ ਘੋਲਦੇ ਪਏ ਹੋ। ਪੰਜਾਬ ਖੇਤੀ ਰਕਬੇ ਪੱਖੋਂ ਭਾਰਤ ਦਾ 1.5% ਹੈ ਤੇ ਭਾਰਤ ਭਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਕੁੱਲ ਜ਼ਹਿਰਾਂ ਦਾ 18% ਪੰਜਾਬ ਵਰਤ ਰਿਹਾ। ਕੁੱਲ ਖਾਦਾਂ ਦਾ 10 ਤੋਂ 12% ਪੰਜਾਬ ਵਰਤ ਰਿਹਾ, ਕੈਮੀਕਲ ਖਾਦਾਂ ਦਾ। ਤੇ ਫਿਰ ਤੁਸੀਂ ਖੁਦ ਕਿਵੇਂ ਤੰਦਰੁਸਤ ਰਹਿ ਲਓਗੇ, ਜ਼ਮੀਨ ਨੂੰ ਕਿਵੇਂ ਤੰਦਰੁਸਤ ਰੱਖ ਲਓਗੇ, ਹਵਾ, ਪਾਣੀ, ਮਿੱਟੀ ਨੂੰ ਕਿਵੇਂ ਸ਼ੁੱਧ ਰੱਖ ਲਓਗੇ? ਹਵਾ, ਪਾਣੀ, ਮਿੱਟੀ ਜਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨੇ ਜੀਵਨਦਾਈ ਕੁਦਰਤੀ ਸੋਮੇ ਆ। ਪਹਿਲੇ ਪਾਤਸ਼ਾਹ ਇਹ ਕਹਿਣਾ ਚਾਹੁੰਦੇ ਆ ਸਾਨੂੰ। ਤੇ ਇਹਨਾਂ ਜੀਵਨਦਾਈ ਕੁਦਰਤੀ ਸੋਮਿਆਂ ਦੀ ਸੇਵਾ ਸੰਭਾਲ ਤੇ ਸਤਿਕਾਰ ਸਾਨੂੰ ਉਵੇਂ ਹੀ ਕਰਨ ਦੀ ਲੋੜ ਆ ਜਿਵੇਂ ਅਸੀਂ ਆਪਣੇ ਗੁਰੂ, ਪਿਤਾ ਅਤੇ ਮਾਤਾ ਦਾ ਕਰਦੇ ਆ ਜਾਂ ਕਰਨਾ ਚਾਹੁੰਦੇ ਆ। ਜੇ ਇਹ ਤੰਦਰੁਸਤ ਹੋਣਗੇ ਤਾਂ ਹੀ ਸਮੁੱਚੀ ਕਾਇਨਾਤ ਵਿੱਚ ਵਸਣ ਵਾਲੇ ਪਣ ਪਣ, ਵਧਣ ਫੁੱਲਣ ਮੌਲਣ ਵਾਲੇ ਜੀਵ ਤੰਦਰੁਸਤ ਰਹਿਣਗੇ, ਸਣੇ ਮਨੁੱਖ। ਇਹਨਾਂ ਨੂੰ ਪਲੀਤ ਕੇ ਤੁਸੀਂ ਤੰਦਰੁਸਤ ਜੀਵਨ ਦੀ ਕਲਪਨਾ ਨਹੀਂ ਕਰ ਸਕਦੇ। ਸੋ ਫਰਕ ਦਿਖਾਉਣਾ ਸੀ, ਤੁਹਾਨੂੰ ਦਿਖਾਇਆ। ਜੇ ਗੱਲ ਪੱਲੇ ਪਈ ਆ ਤਾਂ ਲਾਈ ਲੱਗ ਪੁਣੇ ਵਾਲੀ ਖੇਤੀ ਤਿਆਗੋ, ਸੁਣੀ ਸੁਣਾਈ ਗੱਲ ਮੁਤਾਬਕ ਫੈਸਲੇ ਲੈਣੇ ਬੰਦ ਕਰੋ। ਇਹ ਜਿਹੜਾ ਖੋਪੜ ਦੇ ਵਿੱਚ ਦਿਮਾਗ ਦਿੱਤਾ, ਇਹਦੀ ਵਰਤੋਂ ਸ਼ੁਰੂ ਕਰੋ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।